Ik Oankar Satgur Parsadh. ਮੂਰਤੀ ਪੂਜਾ ਕਿਹਨੂੰ ਕਹਿੰਦੇ ਹਨ? ਮੂਰਤੀ ਪੂਜਾ ਦੇ ਨਾਮ ਤੇ ਲੋਕੀ ਕਿਉਂ ਝਗੜ ਰਹੇ ਹਨ ਇੱਕ ਦੂਜੇ ਨਾਲ? ਹੁਣ ਕਈ ਇਸਲਾਮ ਧਰਮ ਦੇ ਲੋਕੀ ਆਂਹਦੇ ਨੇ ਵੀ ਅਸੀਂ ਮੂਰਤੀ ਪੂਜਾ ਨਹੀਂ ਕਰਦੇ, ਹਿੰਦੂ ਲੋਕ ਮੂਰਤੀ ਪੂਜਾ ਕਰਦੇ ਨੇ, ਬੁੱਤ ਪ੍ਰਸਤੀ ਕਰਦੇ ਨੇ, ਵੀ ਇਹ ਲੋਕ ਪੱਥਰਾਂ ਦੀ ਪੂਜਾ ਕਰਦੇ ਨੇ। ਬਈ ਹਿੰਦੂ ਲੋਕ ਮੰਦਰਾਂ ਦੇ ਵਿੱਚ, ਘਰਾਂ ਦੇ ਵਿੱਚ ਮੂਰਤੀ ਪੂਜਾ ਕਿਉਂ ਕਰਦੇ ਹਨ? ਜੇ ਲੋਕ ਇਹਨੂੰ ਹੀ ਮੂਰਤੀ ਪੂਜਾ ਕਹਿੰਦੇ ਹਨ, ਇਸਲਾਮ ਧਰਮ ਦੇ ਲੋਕੀ ਇਹਨਾਂ ਨੂੰ ਮੂਰਤੀ ਪੂਜਾ ਕਹਿੰਦੇ ਹਨ, ਤਾਂ ਫਿਰ ਤੁਸੀਂ ਨਮਾਜ਼ ਲਹਿੰਦੇ ਵੱਲ ਕਿਉਂ ਪੜ੍ਹਦੇ ਹੋ? ਤੁਸੀਂ ਨਮਾਜ਼ ਲਹਿੰਦੇ ਵੱਲ ਕਿਉਂ ਪੜ੍ਹਦੇ ਹੋ? ਤਾਂ ਫਿਰ ਆਹ ਕਹਿੰਦੇ ਨੇ ਸਾਡਾ ਕਾਬਾ ਉਸ ਜਗ੍ਹਾ ਤੇ ਹੈ, ਅਸੀਂ ਕਾਬੇ ਨੂੰ ਸਿਰ ਝੁਕਾਉਂਦੇ ਹਾਂ, ਕਿਉਂਕਿ ਕਾਬਾ ਖੁਦਾ ਦਾ ਘਰ ਹੈ। ਜਬਕਿ ਖੁਦਾ ਤਾਂ ਹਰ ਇੱਕ ਜਗ੍ਹਾ ਮੌਜੂਦ ਹੈ, ਖੁਦਾ ਤਾਂ ਹਰ ਇੱਕ ਦਿਸ਼ਾ ਦੇ ਵਿੱਚ ਮੌਜੂਦ ਹੈ, ਰੱਬ ਤਾਂ ਹਰ ਇੱਕ ਜਗ੍ਹਾ ਮੌਜੂਦ ਹੈ। ਤੁਸੀਂ ਤਾਂ ਕਿਸੇ ਪਾਸੇ ਵੀ ਸਜਦਾ ਕਰ ਸਕਦੇ ਹੋ, ਤੁਸੀਂ ਤਾਂ ਕਿਸੇ ਪਾਸੇ ਵੀ ਸਜਦਾ ਕਰ ਸਕਦੇ ਹੋ। ਜੁੜੇ ਤਾਂ ਤੁਸੀਂ ਵੀ ਫਿਰ ਦਿਸ਼ਾ ਵਿੱਚ ਹੋਏ ਹੋ, ਜੁੜੇ ਤਾਂ ਤੁਸੀਂ ਵੀ ਦਿਸ਼ਾ ਦੇ ਨਾਲ ਹੋਏ ਹੋ। ਲੱਗਿਆ ਤੇ ਕਾਬਾ ਨੂੰ ਵੀ ਫਿਰ ਪੱਥਰ ਹੀ ਹੋਇਆ ਹੈ, ਲੱਗਿਆ ਤਾਂ ਕਾਬਾ ਨੂੰ ਵੀ ਪੱਥਰ ਹੋਇਆ ਹੈ। ਫਿਰ ਮੂਰਤੀ ਪੂਜਾ ਤੇ ਤੁਸੀਂ ਵੀ ਕਰ ਰਹੇ ਹੋ, ਫਿਰ ਮੂਰਤੀ ਪੂਜਾ ਤੇ ਤੁਸੀਂ ਵੀ ਕਰ ਰਹੇ ਹੋ। ਜੁੜੇ ਤਾਂ ਫਿਰ ਤੁਸੀਂ ਵੀ ਇੱਕ ਦਿਸ਼ਾ ਵਿੱਚ ਹੀ ਹੋ, ਜੁੜੇ ਤਾਂ ਤੁਸੀਂ ਵੀ ਦਿਸ਼ਾ ਦੇ ਨਾਲ ਹੀ ਹੋਏ ਹੋ, ਜਿਵੇਂ ਉਹ ਪੱਥਰ ਦੀ ਮੂਰਤ ਨਾਲ ਜੁੜੇ ਹੋਏ ਹਨ। ਮਗਰ ਇਸਲਾਮ ਤੋਂ ਪੁੱਛੀਏ ਵੀ ਤੁਸੀਂ ਉੱਧਰ ਨੂੰ ਮੱਥਾ ਕਿਉਂ ਟੇਕਦੇ ਹੋ, ਤੇ ਆਂਹਦੇ ਨੇ ਸਾਡਾ ਖੁਦਾ ਦਾ ਘਰ ਹੈ ਉੱਥੇ, ਅਸੀਂ ਤਾਂ ਰਿਪਰੈਜ਼ੈਂਟ ਖੁਦਾ ਨੂੰ ਕਰ ਰਹੇ ਹਾਂ। ਉਵੇਂ ਹੀ ਹਿੰਦੂ ਧਰਮ ਦੇ ਲੋਕ ਰਿਪਰੈਜ਼ੈਂਟ ਉਸ ਰੱਬ ਨੂੰ ਕਰ ਰਹੇ ਹਨ। ਪੱਥਰ ਤਾਂ ਪੂਰੇ ਬਾਜ਼ਾਰ ਵਿੱਚ ਪਏ ਹੋਏ ਨੇ, ਪੱਥਰ ਤੇ ਘਰਾਂ ਵਿੱਚ ਵੀ ਨੇ, ਉਹਨਾਂ ਨੂੰ ਕਿਉਂ ਨਹੀਂ ਪੂਜਦਾ? ਉਹਨਾਂ ਨੂੰ ਕਿਉਂ ਨਹੀਂ ਪੂਜਦਾ? ਮੰਦਰ ਦੀ ਮੂਰਤੀ ਨੂੰ ਕਿਉਂ ਪੂਜਦੇ ਨੇ? ਕਿਉਂਕਿ ਉਹ ਰਿਪਰੈਜ਼ੈਂਟ ਰੱਬ ਨੂੰ ਕਰ ਰਹੇ ਹਨ, ਉਹ ਧਿਆਨ ਰੱਬ ਵਾਲੇ ਪਾਸੇ ਲਗਾ ਰਹੇ ਹਨ। ਜਿਵੇਂ ਤੁਸੀਂ ਰਿਪਰੈਜ਼ੈਂਟ ਖੁਦਾ ਨੂੰ ਕਰ ਰਹੇ ਹੋ ਨਾ ਵੀ ਇਹ ਖੁਦਾ ਦਾ ਘਰ ਹੈ, ਉਵੇਂ ਉਹ ਰਿਪਰੈਜ਼ੈਂਟ ਰੱਬ ਨੂੰ ਕਰ ਰਹੇ ਨੇ। ਅਵਸਥਾ ਤੁਹਾਡੀ ਵੀ ਉਹੀ ਹੈ, ਅਵਸਥਾ ਤੁਹਾਡੀ ਵੀ ਉਹੀ ਹੈ, ਦੋਨਾਂ ਦੀ ਅਵਸਥਾ ਇੱਕ ਹੈ, ਫਿਰ ਝਗੜਾ ਕਿਉਂ ਕਰ ਰਹੇ ਹੋ? ਬਈ ਹਮ ਤੋ ਪੱਥਰੋਂ ਪਰ ਬਲੀਵ ਹੀ ਨਹੀਂ ਕਰਦੇ, ਅਸੀਂ ਤਾਂ ਪੱਥਰਾਂ ਤੇ ਬਲੀਵ ਹੀ ਨਹੀਂ ਕਰਦੇ। ਹੁਣ ਜਿੱਥੇ ਤੁਸੀਂ ਹੱਜ ਕਰਨ ਜਾਂਦੇ ਹੋ, ਉੱਥੇ ਤਿੰਨ ਸ਼ੈਤਾਨ ਨੇ। ਉਹ ਸ਼ੈਤਾਨ ਕਿਹਦੇ ਬਣਾਏ ਹੋਏ ਨੇ? ਪੱਥਰਾਂ ਦੇ। ਉਹ ਤਿੰਨ ਥੰਮ੍ਹ, ਤਿੰਨ ਬੁੱਤ ਤੁਸੀਂ ਜਿਹੜੇ ਥੰਮ੍ਹ ਨੇ, ਜਿਹਨੂੰ ਪੱਥਰ ਮਾਰਦੇ ਹੋ, ਪੱਥਰ ਦੇ ਬਣੇ ਹੋਏ ਨੇ ਤਿੰਨ ਥੰਮ੍ਹ। ਬਈ ਅਸੀਂ ਸ਼ੈਤਾਨ ਨੂੰ ਪੱਥਰ ਮਾਰਨੇ ਆਂ, ਸ਼ੈਤਾਨ ਦਾ ਤਾਂ ਕੋਈ ਸਰੀਰ ਹੀ ਨਹੀਂ ਹੁੰਦਾ, ਸ਼ੈਤਾਨ ਦਾ ਕੋਈ ਸਰੀਰ ਨਹੀਂ ਹੈ। ਫਿਰ ਤੁਸੀਂ ਕਿਉਂ ਪੱਥਰਾਂ ਨੂੰ ਪੱਥਰ ਮਾਰਦੇ ਹੋ? ਬਲੀਵ ਤਾਂ ਤੁਸੀਂ ਵੀ ਪੱਥਰਾਂ ਨੂੰ ਕਰਦੇ ਹੋ, ਬਲੀਵ ਤਾਂ ਤੁਸੀਂ ਵੀ ਪੱਥਰਾਂ ਨੂੰ ਕਰਦੇ ਹੋ, ਤਾਂ ਹੀ ਉਹਨੂੰ ਪੱਥਰ ਮਾਰਨ ਜਾਂਦੇ ਹੋ। ਜਿਸ ਰੱਬ ਨੂੰ ਤੁਸੀਂ ਇੱਕ ਤਰਫ ਸਜਦਾ ਕਰ ਰਹੇ ਹੋ ਨਾ, ਲਹਿੰਦੇ ਵੱਲ, ਉਹ ਰੱਬ ਚਾਰੋਂ ਦਿਸ਼ਾ ਵਿੱਚ ਹੈ। ਚਤੁਰ ਦਿਸ਼ਾ ਕਿਨੋ ਬਲਿ ਆਪਣਾ ਸਿਰ ਉੱਪਰ ਕਰ ਧਾਰਿਓ। ਉਹ ਰੱਬ ਤਾਂ ਚਾਰੋਂ ਦਿਸ਼ਾ ਵਿੱਚ ਹੈ। ਹੁਣ ਤੁਸੀਂ ਨਮਾਜ਼ ਪੜ੍ਹਨ ਤੋਂ ਪਹਿਲਾਂ ਦਿਸ਼ਾ ਵੇਂਹਦੇ ਹੋ, ਤੁਸੀਂ ਦਿਸ਼ਾ ਵੇਂਹਦੇ ਹੋ, ਔਰ ਜਿਹਨੂੰ ਨਹੀਂ ਦਿਸ਼ਾ ਪਤਾ ਬਈ ਲਹਿੰਦੇ ਵੱਲ ਨੂੰ, ਉਹ ਸਜਦਾ ਨਹੀਂ ਕਰ ਸਕਦਾ, ਉਹਨੂੰ ਰੱਬ ਨਹੀਂ ਮਿਲੇਗਾ, ਉਹਨੂੰ ਰੱਬ ਨਹੀਂ ਮਿਲੇਗਾ। ਇਹ ਗਲਤ ਹੈ, ਤੁਸੀਂ ਰੱਬ ਨਾਲ ਨਹੀਂ ਜੁੜੇ, ਤੁਸੀਂ ਕਿਸੇ ਅੰਧ ਵਿਸ਼ਵਾਸ ਨਾਲ ਜੁੜੇ ਹੋ।
ਉਹ ਅਨਾਮ ਹੈ, ਉਹ ਅਠਾਮ ਹੈ, ਉਹਦਾ ਕੋਈ ਥਾਂ ਟਿਕਾਣਾ ਨਹੀਂ, ਉਹ ਸਭ ਜਗ੍ਹਾ ਮੌਜੂਦ ਹੈ। ਘਟ ਘਟ ਮੈਂ ਹਰਿ ਜੀਉ ਬਸੈ, ਸੰਤਨ ਕੇਹੋ ਪੁਕਾਰ, ਕਹੋ ਨਾਨਕ ਤਹ ਭਜ ਮਨਾ, ਬਹੁ ਨਿਧ ਉਤਰੈ ਪਾਰ। ਸਭੇ ਘਟ ਰਾਮ ਬੋਲੈ, ਰਾਮਾ ਬੋਲੈ, ਰਾਮ ਬਿਨਾ ਕਿਉ ਬੋਲੈ ਰੇ। ਜਿਹਦਾ ਕੋਈ ਥਾਂ ਟਿਕਾਣਾ ਹੈ ਨਾ, ਤੇ ਉਹ ਫਿਰ ਉਹ ਰੱਬ ਨਹੀਂ ਹੈਗਾ। ਜਿਹਦਾ ਕੋਈ ਥਾਂ ਟਿਕਾਣਾ ਵੀ ਰੱਬ ਖਾਲੀ ਇੱਥੇ ਮੌਜੂਦ ਹੈ, ਤੇ ਫਿਰ ਉਹ ਰੱਬ ਨਾਲ ਨਹੀਂ ਜੁੜੇ, ਕਿਉਂਕਿ ਰੱਬ ਸਭ ਜਗ੍ਹਾ ਹੈ। ਜੇ ਜਿਹੜਾ ਇੱਕ ਜਗ੍ਹਾ ਹੈ, ਉਹ ਰੱਬ ਨਹੀਂ ਹੈਗਾ, ਕਿਉਂਕਿ ਰੱਬ ਪਰਿਪੂਰਨ ਹੈ, ਸਭ ਜਗ੍ਹਾ ਸਮਾਇਆ ਹੋਇਆ, ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ, ਉਹ ਪਰਿਪੂਰਨ ਹੈ, ਉਹ ਬ੍ਰਹਮ ਹੈ, ਉਹ ਹੀ ਪਰਮੇਸ਼ਰ ਹੈ। ਦੂਸਰੇ ਧਰਮ ਦੇ ਕਰਨ ਤਾਂ ਮੂਰਤੀ ਪੂਜਾ, ਤੁਸੀਂ ਕਰੋ ਤਾਂ ਅਸੀਂ ਖੁਦਾ ਨੂੰ ਮੰਨ ਰਹੇ ਹਾਂ, ਅਸੀਂ ਖੁਦਾ ਨੂੰ ਸਜਦਾ ਕਰ ਰਹੇ ਹਾਂ। ਹੁਣ ਇਹਨਾਂ ਨੂੰ ਆਂਹਦੇ ਨੇ ਵੀ ਰੱਬ ਦਾ ਤੇ ਕੋਈ ਚੱਕਰ ਚੇਨ ਨਹੀਂ ਹੈਗਾ, ਰੱਬ ਦੀ ਕੋਈ ਸਰੂਪ ਨਹੀਂ ਹੈਗਾ, ਕਿਉਂਕਿ ਉਹ ਤਾਂ ਨਿਰਗੁਣ ਹੈ, ਨਿਰਗੁਣ ਰੂਪ ਦਾ ਕੋਈ ਸਰੂਪ ਨਹੀਂ ਹੈ। ਉਹਨਾਂ ਨੇ ਸਰਗੁਣ ਰੂਪਾਂ ਦੇ ਮੂਰਤ ਬਣਾਈ ਹੋਈ ਹੈ, ਭਾਵੇਂ ਸ਼੍ਰੀ ਕ੍ਰਿਸ਼ਨ ਭਗਵਾਨ ਹੋਏ ਹਨ, ਭਾਵੇਂ ਰਾਮਚੰਦਰ ਹੋਏ ਹਨ, ਭਾਵੇਂ ਕੋਈ ਵੀ ਹੋਏ ਹਨ। ਤੁਸੀਂ ਖੁਦਾ ਦਾ ਰੰਗ ਰੂਪ ਬਣਾ ਲਿਆ, ਖੁਦਾ ਦਾ ਘਰ ਬਣਾ ਲਿਆ ਮੱਕਾ, ਉਹਦਾ ਤੇ ਰੱਬ ਦਾ ਤੇ ਕੋਈ ਘਰ ਹੀ ਕੋਈ ਨਹੀਂ। ਤੁਸੀਂ ਮੱਕਾ ਨੂੰ ਖੁਦਾ ਦਾ ਰੂਪ ਕਹਿੰਦੇ ਹੋ, ਉਹਦਾ ਤਾਂ ਕੋਈ ਰੂਪ ਹੀ ਕੋਈ ਨਹੀਂ। ਉਹ ਤਾਂ ਬੇਅੰਤ ਹੈ। ਉਹ ਅਗਰ ਉਹਦਾ ਇੱਕ ਆਹੀ ਰੂਪ ਹੈ ਤੇ ਫਿਰ ਉਹ ਰੱਬ ਨਹੀਂ। ਅਗਰ ਉਹਦਾ ਮੱਕਾ ਹੀ ਖਾਲੀ ਰੂਪ ਹੈ ਤਾਂ ਫਿਰ ਉਹ ਰੱਬ ਨਹੀਂ, ਉਹ ਸਭ ਜਗ੍ਹਾ ਮੌਜੂਦ ਹੈ, ਸਾਰੇ ਹੀ ਉਹਦੇ ਰੂਪ ਹਨ। ਦੇਖੋ, ਰੱਬ ਮਨ ਦੀ ਅਵਸਥਾ ਨੂੰ ਦੇਖਦਾ ਹੈ। ਅਗਰ ਤੁਸੀਂ ਕਾਬਾ ਵੱਲ ਵੀ ਸਜਦਾ ਕਰ ਰਹੇ ਹੋ, ਤੁਹਾਡੀ ਅਵਸਥਾ ਦੇਖੇਗਾ ਵੀ ਤੁਸੀਂ ਕਿਹਨੂੰ ਮੱਥਾ ਟੇਕ ਰਹੇ ਹੋ, ਕਿਸ ਨੂੰ ਸਜਦਾ ਕਰ ਰਹੇ ਹੋ, ਮਨ ਦੀ ਅਵਸਥਾ ਦੇਖਦਾ ਹੈ। ਤੁਸੀਂ ਮਨ ਕਰਕੇ ਉਸ ਖੁਦਾ ਨੂੰ ਸਿਰ ਝੁਕਾ ਰਹੇ ਹੋ, ਤੁਸੀਂ ਮਨ ਕਰਕੇ ਤਾਂ ਉਸ ਖੁਦਾ ਨੂੰ ਸਿਰ ਝੁਕਾ ਰਹੇ ਹੋ, ਉਹ ਮਨ ਕਰਕੇ ਆਪਣੇ ਰੱਬ ਨੂੰ ਸਿਰ ਝੁਕਾ ਰਿਹਾ, ਨਾ ਤੁਸੀਂ ਗਲਤ ਹੋ, ਨਾ ਉਹ ਗਲਤ ਹੈ। ਜੇ ਮਨ ਦੀ ਅਵਸਥਾ ਦੇਖੀਏ, ਜੇ ਸਰੀਰ ਦੀ ਅਵਸਥਾ ਦੇਖੀਏ, ਤਾਂ ਫਿਰ ਤੁਸੀਂ ਵੀ ਗਲਤ ਹੋ। ਫਿਰ ਮੂਰਤੀ ਪੂਜਕ ਤੇ ਤੁਸੀਂ ਵੀ ਹੋ। ਫਿਰ ਮੂਰਤੀ ਪੂਜਾ ਤੇ ਫਿਰ ਤੁਸੀਂ ਵੀ ਕਰ ਰਹੇ ਹੋ, ਜੇ ਇੱਕ ਦਿਸ਼ਾ ਵੱਲ ਸਜਦਾ ਕਰ ਰਹੇ ਹੋ। ਜਿਵੇਂ ਉਹ ਮੂਰਤੀ ਨਾਲ ਜੁੜੇ ਨੇ, ਤੁਸੀਂ ਦਿਸ਼ਾ ਨਾਲ ਜੁੜੇ ਹੋ। ਅਰਥ ਤੇ ਦੋਨੋਂ ਦਾ ਇੱਕ ਹੈ। ਮੂਰਤੀ ਪੂਜਕ ਤੇ ਫਿਰ ਤੁਸੀਂ ਦੋਨੋਂ ਹੋਏ। ਇਹਨੂੰ ਮੂਰਤੀ ਪੂਜਾ ਨਹੀਂ ਕਹਿੰਦੇ। ਅਸਲ ਦੇ ਵਿੱਚ ਜੋ ਮੂਰਤੀ ਪੂਜਾ ਹੈ, ਅਸਲ ਵਿੱਚ ਬੁੱਤ ਪ੍ਰਸਤੀ ਕਿਹਨੂੰ ਕਹਿੰਦੇ ਹਨ? ਕਿ ਮੱਥਾ ਉਸ ਰੱਬ ਨੂੰ ਟੇਕਣਾ, ਸਜਦਾ ਉਸ ਰੱਬ ਨੂੰ ਕਰਨਾ, ਔਰ ਰੱਬ ਦੀ ਕੋਈ ਗੱਲ ਨਾ ਮੰਨਣੀ, ਉਸ ਦੇ ਕਿਸੇ ਉਪਦੇਸ਼ ਨੂੰ ਨਹੀਂ ਮੰਨਣਾ। ਗੁਰਦੁਆਰੇ ਗਏ, ਮੱਥਾ ਟੇਕ ਆਏ, ਮੰਦਿਰ ਗਏ, ਮੱਥਾ ਟੇਕ ਆਏ, ਮਸਜਿਦ ਗਏ, ਸਜਦਾ ਕਰ ਆਏ, ਚਰਚ ਗਏ, ਪ੍ਰਾਰਥਨਾ ਕਰ ਆਏ, ਮਗਰ ਉਹਦੀ ਕੋਈ ਗੱਲ ਨਹੀਂ ਮੰਨੀ। ਉਸ ਰੱਬ ਦੀ ਕੋਈ ਗੱਲ ਨਹੀਂ ਮੰਨੀ, ਉਹਦਾ ਕੋਈ ਉਪਦੇਸ਼ ਨਹੀਂ ਮੰਨਿਆ ਵੀ ਚੋਰੀ ਨਹੀਂ ਕਰਨੀ, ਠੱਗੀ ਨਹੀਂ ਮਾਰਨੀ, ਗਰੀਬ ਮਾਰ ਨਹੀਂ ਕਰਨੀ, ਬੁਰਾਈ ਨਹੀਂ ਕਰਨੀ, ਨਿੰਦਿਆ ਨਹੀਂ ਕਰਨੀ, ਕੋਈ ਵੀ ਭੈੜੇ ਕਰਮ ਨਹੀਂ ਕਰਨੇ, ਮਗਰ ਅਸੀਂ ਸਾਰੇ ਦੇ ਸਾਰੇ ਕਰ ਰਹੇ ਹਾਂ। ਔਰ ਪੰਜੋਂ ਟਾਈਮ ਨਮਾਜ਼ ਵੀ ਪੜ੍ਹ ਰਹੇ ਹਾਂ, ਗੁਰਦੁਆਰੇ ਵੀ ਜਾ ਰਹੇ ਹਾਂ, ਮੰਦਰ, ਮਸਜਿਦ, ਜਿੰਨੇ ਵੀ ਧਾਰਮਿਕ ਸਥਲ ਆ, ਸਭ ਜਗ੍ਹਾ ਜਾ ਰਹੇ ਹਾਂ। ਤਾਂ ਫਿਰ ਅਸੀਂ ਮੂਰਤੀ ਪੂਜਕ ਹੀ ਹਾਂ, ਅਸੀਂ ਰੱਬ ਨੂੰ ਮੂਰਤੀ ਸਮਝਿਆ, ਰੱਬ ਨੂੰ ਅਸੀਂ ਮੂਰਤੀ ਸਮਝਿਆ, ਉਹਦੀ ਕੋਈ ਗੱਲ ਹੀ ਨਹੀਂ ਮੰਨਣੀ, ਤਾਂ ਫਿਰ ਰੱਬ ਨੂੰ ਅਸੀਂ ਮੂਰਤੀ ਸਮਝਿਆ। ਅਗਰ ਰੱਬ ਨੂੰ ਅਸੀਂ ਜਾਗਤ ਜੋਤ ਮੰਨਿਆ ਹੁੰਦਾ, ਸਤਿਗੁਰੂ ਜਾਗਤਾ ਹੈ ਦੇਹੁ ਭੂਲੀ ਮਾਲਣੀਆ ਇਹੋ, ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਬਹੁ ਬਿਧ ਤਿਆਗਤ। ਅਸੀਂ ਅਗਰ ਰੱਬ ਨੂੰ ਜਾਗਦਾ ਮੰਨਿਆ ਹੁੰਦਾ, ਤਾਂ ਅਸੀਂ ਵੀ ਫਿਰ ਜਾਗਦੇ, ਅਸੀਂ ਵੀ ਕੋਈ ਚੰਗੇ ਕਰਮ ਕਰਦੇ। ਅਸੀਂ ਸੁੱਤੇ ਪਏ ਹਾਂ, ਯਾਨੀ ਅਸੀਂ ਜਾਗੇ ਨਹੀਂ। ਜਾਗੇ ਹੁੰਦੇ ਤਾਂ ਅਸੀਂ ਜਾਗੇ ਨਾਲ ਜੁੜੇ ਹੁੰਦੇ। ਜਿਹੜਾ ਜਾਗੇ ਹੋਏ ਨਾਲ ਜੁੜਦਾ, ਉਹ ਵੀ ਜਾਗ ਜਾਂਦਾ। ਅਸੀਂ ਉਹਦੇ ਨਾਲ ਨਹੀਂ ਜੁੜੇ।
ਅਸੀਂ ਸਿਰਫ ਮੂਰਤੀ ਪੂਜਾ, ਬੁੱਤ ਪ੍ਰਸਤੀ ਕਰ ਰਹੇ ਹਾਂ। ਔਰ ਬੁੱਤ ਪ੍ਰਸਤੀ ਕੋਈ ਹਿੰਦੂ ਧਰਮ ਦੇ ਨਹੀਂ ਕਰਦੇ, ਜੈਨੀ ਨਹੀਂ ਕਰ ਰਹੇ, ਬੋਧੀ ਨਹੀਂ, ਸਾਰੇ ਧਰਮ ਦੇ ਲੋਕੀ ਬੁੱਤ ਪ੍ਰਸਤ ਨੇ। ਸਾਰੇ ਹੀ ਧਰਮ ਦੇ ਲੋਕੀ ਮੂਰਤੀ ਪੂਜਾ ਕਰ ਰਹੇ ਨੇ। ਜਦੋਂ ਰੂਹਾਨੀਅਤ ਦੇ ਰਸਤੇ 'ਤੇ ਵੇਖੋਗੇ, ਸਾਰੇ ਹੀ ਮੂਰਤੀ ਪੂਜਕ ਹਨ। ਕੋਈ ਵਿਰਲਾ ਹੋਏਗਾ ਜਿਹੜਾ ਰੱਬ ਦੇ ਗੱਲ ਨੂੰ ਮੰਨਦਾ ਹੋਏਗਾ। ਜਿਹੜਾ ਰੱਬ ਦੇ ਉਪਦੇਸ਼ ਨੂੰ ਮੰਨ ਰਿਹਾ ਹੈ, ਉਹਦੇ ਭਾਣੇ ਵਿੱਚ ਚੱਲ ਰਿਹਾ ਹੈ, ਉਹ ਰੱਬ ਨੂੰ ਮੰਨ ਰਿਹਾ। ਔਰ ਜਿਹੜਾ ਉਹਦੀ ਗੱਲ ਨਹੀਂ ਮੰਨ ਰਿਹਾ ਔਰ ਹਰ ਵੇਲੇ ਉਹਨੂੰ ਮੱਥਾ ਟੇਕਦਾ ਹੈ, ਮੰਦਿਰ ਜਾਂਦਾ ਹੈ, ਮਸਜਿਦ ਜਾਂਦਾ ਹੈ, ਗੁਰਦੁਆਰਾ ਜਾਂਦਾ ਹੈ, ਚਰਚ ਜਾਂਦਾ ਹੈ, ਜਿੱਥੇ ਵੀ ਜਾਂਦਾ ਹੈ, ਮਗਰ ਉਹਦੀ ਗੱਲ ਨਹੀਂ ਮੰਨ ਰਿਹਾ, ਸਮਝੋ ਮੂਰਤੀ ਪੂਜਾ ਹੈ, ਉਹ ਮੂਰਤੀ ਪੂਜਕ ਹੈ, ਉਹ ਬੁੱਤ ਪ੍ਰਸਤ ਹੈ। ਮੂਰਤੀ ਪੂਜਾ ਕੀ ਹੈ? ਮੰਦਿਰ ਗਏ, ਸ਼੍ਰੀ ਕ੍ਰਿਸ਼ਨ ਭਗਵਾਨ ਦੀ ਮੂਰਤ ਅੱਗੇ, ਸ਼੍ਰੀ ਰਾਮਚੰਦਰ ਦੀ, ਜੋ ਵੀ ਅਵਤਾਰ ਹੋਏ ਹਨ, ਉਹਨਾਂ ਨੂੰ ਅੱਗੇ ਦਿਖਾਵੇ ਦਾ ਸਿਰ ਝੁਕਾਇਆ, ਦਿਖਾਵੇ ਦੀ ਪੂਜਾ ਕੀਤੀ, ਸਭ ਦਿਖਾਵਾ ਕੀਤਾ ਔਰ ਆ ਗਏ। ਜੋ ਸ਼੍ਰੀ ਕ੍ਰਿਸ਼ਨ ਭਗਵਾਨ ਨੇ ਸੰਦੇਸ਼ ਦਿੱਤਾ, ਜੋ ਉਪਦੇਸ਼ ਦਿੱਤਾ, ਜੋ ਗੱਲ ਕਹਿਣ ਨੂੰ ਕਹੀ ਵੀ ਆਹ ਗੱਲ ਮੰਨਣੀ ਹੈ, ਬੁਰਾ ਨਹੀਂ ਕਰਨਾ, ਸੱਚਾਈ 'ਤੇ ਚੱਲਣਾ ਹੈ, ਰੱਬ ਦਾ ਨਾਮ ਸਿਮਰਨ ਕਰਨਾ ਹੈ, ਚੰਗਿਆਈਆਂ ਕਰਨੀਆਂ ਨੇ, ਕਿਸੇ ਦਾ ਦਿਲ ਨਹੀਂ ਦੁਖਾਣਾ, ਸਾਰੇ ਨੇਕ ਕਰਮ ਕਰਨੇ ਹਨ। ਮਗਰ ਉਹ ਨੇਕ ਕਰਮ ਨਹੀਂ ਕਰ ਰਿਹਾ, ਕੁਛ ਵੀ ਚੰਗਿਆਈਆਂ ਨਹੀਂ ਕਰ ਰਿਹਾ ਔਰ ਹਰ ਟਾਈਮ ਮੰਦਰ ਜਾਂਦਾ, ਪੂਜਾ ਅਰਚਨਾ ਕਰਦਾ ਹੈ, ਤਾਂ ਉਹ ਫਿਰ ਉਹ ਮੂਰਤੀ ਪੂਜਾ ਹੈ। ਕਿਉਂ? ਰੱਬ ਨੂੰ ਸਿਰਫ ਮੂਰਤੀ ਸਮਝਿਆ, ਰੱਬ ਦੇ ਨਾਮ ਨਾਲ ਤੇ ਜੁੜਿਆ ਨਹੀਂ, ਸਿਰਫ ਮੂਰਤੀ ਪੂਜਾ ਹੀ ਕਰਦਾ ਰਿਹਾ। ਰੱਬ ਨੂੰ ਤਾਂ ਬੁੱਤ ਹੀ ਸਮਝਿਆ, ਰੱਬ ਨੂੰ ਤਾਂ ਮੂਰਤੀ ਸਮਝਿਆ, ਕ੍ਰਿਸ਼ਨ ਨੂੰ, ਅਵਤਾਰ ਨੂੰ ਬੁੱਤ ਹੀ ਸਮਝਿਆ, ਉਸ ਨੂੰ ਅਵਤਾਰ ਤਾਂ ਨਹੀਂ ਮੰਨਿਆ, ਉਸ ਨੂੰ ਬੁੱਤ ਹੀ ਸਮਝਿਆ ਸ਼੍ਰੀ ਕ੍ਰਿਸ਼ਨ ਨੂੰ। ਸ਼੍ਰੀ ਕ੍ਰਿਸ਼ਨ ਦੀ ਚੰਗਿਆਈਆਂ ਨਾਲ ਤਾਂ ਜੁੜਿਆ ਨਹੀਂ। ਅਗਰ ਅਸੀਂ ਸ਼੍ਰੀ ਕ੍ਰਿਸ਼ਨ ਦੇ ਪ੍ਰਕਾਸ਼ ਨਾਲ ਜੁੜੇ ਹੁੰਦੇ, ਅਸੀਂ ਸ਼੍ਰੀ ਕ੍ਰਿਸ਼ਨ ਜੀ ਦੇ ਪ੍ਰਕਾਸ਼ ਨਾਲ ਜੁੜੇ ਹੁੰਦੇ, ਪ੍ਰਕਾਸ਼ ਕੀ ਹੈ? ਨੇਕੀ, ਸੱਚਾਈ, ਚੰਗੇ ਗੁਣ, ਰੱਬ ਦੀ ਭਗਤੀ, ਤਾਂ ਸਾਡਾ ਜਨਮ ਸਫਲਾ ਹੋ ਜਾਣਾ ਸੀ। ਅਸੀਂ ਪੰਜੋਂ ਟਾਈਮ ਮਸਜਿਦ ਗਏ, ਪੰਜ ਵਕਤ ਦੀਆਂ ਨਮਾਜ਼ਾਂ ਪੜ੍ਹੀਆਂ, ਪੰਜੋਂ ਟਾਈਮ ਸਜਦਾ ਕੀਤਾ, ਨਮਾਜ਼ ਦੇ ਨਾਲ ਤੇ ਜੁੜ ਗਏ ਵੀ ਪੰਜ ਵਕਤ ਦੀ ਨਮਾਜ਼ਾਂ ਪੜ੍ਹਨੀਆਂ ਨੇ, ਮਗਰ ਉਹਦਾ ਮਤਲਬ ਕੀ ਹੈ, ਉਹਦੇ ਨਾਲ ਅਸੀਂ ਜੁੜੇ ਨਹੀਂ। ਸਾਡੇ ਅੰਦਰ ਗਿਆਨ ਨਹੀਂ ਆਇਆ, ਨੇਕੀ ਨਹੀਂ ਆਈ, ਸੱਚਾਈ, ਕੋਈ ਚੰਗੇ ਕਰਮ ਨਹੀਂ ਆਏ, ਰੱਬੀ ਪ੍ਰਕਾਸ਼ ਨਹੀਂ ਅੰਦਰੋਂ ਨਿਕਲਿਆ, ਤਾਂ ਇਹ ਵੀ ਮੂਰਤੀ ਪੂਜਾ ਹੀ ਏ, ਇਹ ਵੀ ਬੁੱਤ ਪ੍ਰਸਤੀ ਏ। ਕਿਉਂਕਿ ਖੁਦਾ ਦੇ ਨਾਮ ਨਾਲ ਜੁੜੇ ਹੁੰਦੇ, ਉਹਦੀ ਕਿਰਪਾ ਨਾਲ ਉਹਦਾ ਨਾਮ ਜਪਦੇ, ਤਾਂ ਤੁਹਾਨੂੰ ਗਿਆਨ ਹੁੰਦਾ, ਤੁਹਾਡੇ ਅੰਦਰ ਪ੍ਰਕਾਸ਼, ਨੇਕੀ, ਚੰਗੇ ਗੁਣ ਨਿਕਲਦੇ, ਤੁਹਾਨੂੰ ਰੱਬੀ ਪ੍ਰਕਾਸ਼ ਨਿਕਲਦਾ, ਰੱਬੀ ਗਿਆਨ ਨਿਕਲਦਾ। ਜੋ ਕੰਮ ਅੱਲਾ ਨੇ ਕਹੇ ਹਨ, ਨੇਕੀ ਵਾਸਤੇ, ਚੰਗਿਆਈਆਂ ਵਾਸਤੇ, ਅੱਛੇ ਕਰਮ ਕਹੇ ਹਨ, ਉਹ ਕਰਮ ਤਾਂ ਕੀਤੇ ਨਹੀਂ, ਕਰਮ ਸਾਰੇ ਬੁਰੇ ਕਰਦੇ ਰਹੇ, ਦੂਜਿਆਂ ਦਾ ਦਿਲ ਤੋੜਦੇ ਰਹੇ, ਪਾਪ ਦੀ ਕਮਾਈ ਖਾਂਦੇ ਰਹੇ, ਸਾਰੇ ਕਰਮ ਗਲਤ ਕਰਦੇ ਰਹੇ, ਤਾਂ ਫਿਰ ਤੁਸੀਂ ਬੁੱਤ ਪ੍ਰਸਤੀ ਕਰ ਰਹੇ ਹੋ। ਤੁਸੀਂ ਅੱਲਾ ਦੀ ਤਾਂ ਕੋਈ ਗੱਲ ਹੀ ਨਹੀਂ ਮੰਨੀ, ਸਿਰਫ ਦਿਖਾਵਾ ਹੀ ਕਰ ਰਹੇ ਹੋ ਪੰਜੋਂ ਵਕਤ ਵੀ ਅਸੀਂ ਉਸ ਨੂੰ ਸਜਦਾ ਕਰਨੇ ਆਂ। ਉਹ ਸਜਦੇ ਦਾ ਕੋਈ ਫਾਇਦਾ ਨਹੀਂ ਜੇ ਉਹਦੀ ਗੱਲ ਹੀ ਨਹੀਂ ਮੰਨਣੀ। ਤੁਸੀਂ ਤਾਂ ਉਹਨੂੰ ਮੂਰਤੀ ਸਮਝਿਆ ਹੋਇਆ। ਅਗਰ ਤੁਸੀਂ ਉਹਨੂੰ ਬੁੱਤ ਨਾ ਸਮਝਿਆ ਹੁੰਦਾ, ਉਸ ਨੂੰ ਮੂਰਤੀ ਨਾ ਸਮਝਿਆ ਹੁੰਦਾ, ਤਾਂ ਤੁਸੀਂ ਉਹਦੀ ਗੱਲ ਮੰਨਦੇ, ਤੁਸੀਂ ਉਹਦੇ ਗਿਆਨ ਨਾਲ ਜੁੜਦੇ, ਉਹਦੇ ਪ੍ਰਕਾਸ਼ ਨਾਲ ਜੁੜਦੇ। ਉਹ ਤਾਂ ਜਾਗਤ ਹੈ, ਉਹ ਤਾਂ ਜਾਗਤ ਹੈ, ਜਿਹੜਾ ਜਾਗਦੇ ਨਾਲ ਜੁੜਦਾ, ਉਹ ਵੀ ਜਾਗ ਜਾਂਦਾ, ਉਹਦੇ ਅੰਦਰ ਪ੍ਰਕਾਸ਼ ਨਿਕਲ ਜਾਂਦਾ। ਉਹ ਵੀ ਚੰਗੇ ਮਾਰਗ ਚੱਲਣਾ ਚਾਹੁੰਦਾ, ਪਾਪ ਦੀ ਕਮਾਈ ਨਹੀਂ ਖਾਂਦਾ, ਹੱਕ ਦੀ ਕਮਾਈ ਖਾਂਦਾ, ਅੱਛੇ ਕਰਮ ਕਰਦਾ ਹੈ, ਸੱਚਾਈ ਬੋਲਦਾ ਹੈ। ਹੁਣ ਗੁਰਦੁਆਰੇ ਜਾਂਦੇ ਹਨ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ, ਸਭ ਕੁਛ ਕਰਨਾ, ਔਰ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ, ਉਹ ਗੱਲ ਨਹੀਂ ਮੰਨਣੀ, ਚੰਗੇ ਕੰਮ ਨਹੀਂ ਕਰਨੇ, ਦਿਲ ਨਹੀਂ ਤੋੜਨਾ, ਹੱਕ ਦੀ ਰੋਟੀ ਖਾਣੀ ਹੈ, ਸ਼ਰਾਬ ਨਸ਼ਾ ਨਹੀਂ ਕਰਨਾ, ਤੇ ਉਹੀ ਸਾਰੇ ਕੰਮ ਤੂੰ ਕਰ ਰਿਹਾ। ਗੁਰਦੁਆਰੇ ਵੀ ਆਉਂਦਾ ਤੇ ਕੰਮ ਵੀ ਉਹੀ ਕਰ ਰਿਹਾ, ਤਾਂ ਫਿਰ ਉਹ ਮੂਰਤੀ ਪੂਜਾ ਹੀ ਹੈ। ਤੂੰ ਰੱਬ ਨੂੰ ਮੂਰਤੀ ਸਮਝਿਆ। ਕਿਉਂ ਮੂਰਤ ਸਮਝਿਆ? ਤਾਂ ਹੀ ਤਾਂ ਉਹਦੀ ਗੱਲ ਨਹੀਂ ਮੰਨ ਰਿਹਾ। ਅਗਰ ਤੂੰ ਉਸਨੂੰ ਜਾਗਤ ਮੰਨਿਆ ਹੁੰਦਾ, ਉਹਦੇ ਗਿਆਨ ਨਾਲ ਜੁੜਿਆ ਹੁੰਦਾ, ਤੇ ਅੱਜ ਤੂੰ ਵੀ ਜਾਗਿਆ ਹੁੰਦਾ, ਤੇਰੇ ਅੰਦਰ ਵੀ ਗਿਆਨ ਨਿਕਲਦਾ। ਤੂੰ ਵੀ ਬੁੱਤ ਪ੍ਰਸਤੀ ਕਰ ਰਿਹਾ, ਤੂੰ ਵੀ ਮੂਰਤੀ ਪੂਜਾ ਕਰ ਰਿਹਾ। ਜਿੰਨੇ ਵੀ ਧਰਮ ਹਨ, ਸਾਰੇ ਹੀ ਧਰਮਾਂ ਦੇ ਲੋਕੀ ਬੁੱਤ ਪ੍ਰਸਤੀ ਕਰਦੇ ਹਨ। ਬਹੁਤ ਘੱਟ ਲੋਕ ਹੋਣਗੇ ਰੱਬ ਦੀ ਕਿਰਪਾ ਨਾਲ ਜਿਹੜੇ ਬੁੱਤ ਪ੍ਰਸਤੀ, ਮੂਰਤੀ ਪੂਜਾ ਨਹੀਂ ਕਰਦੇ ਮਨ ਕਰਕੇ। ਜੋ ਗੁਰੂ ਕਹਿ ਰਿਹਾ, ਜੋ ਅੱਲਾ ਕਹਿ ਰਿਹਾ, ਜੋ ਰਾਮ ਕਹਿ ਰਿਹਾ, ਜੋ ਪਰਮੇਸ਼ਰ ਕਹਿ ਰਿਹਾ, ਉਹਦੇ ਅਨੁਸਾਰ ਜੀ ਰਹੇ ਹਨ। ਇਨਸਾਨ ਦੇ ਕਰਮਾਂ ਤੋਂ ਪਤਾ ਲੱਗੇਗਾ ਵੀ ਇਹ ਬੁੱਤ ਪ੍ਰਸਤ ਹੈ ਜਾਂ ਨਹੀਂ। ਗੁਰਦੁਆਰੇ, ਮੰਦਿਰ, ਮਸਜਿਦ, ਚਰਚ, ਜਿੰਨੇ ਵੀ ਧਾਰਮਿਕ ਸਥਲ ਜਾਣ 'ਤੇ ਨਹੀਂ ਪਤਾ ਲੱਗਦਾ ਵੀ ਇਹ ਧਰਮੀ ਹੈ, ਉਸਦੇ ਕਰਮਾਂ ਤੋਂ ਪਤਾ ਲੱਗੇਗਾ ਧਰਮੀ ਹੈ, ਉਹ ਕਿਹੜੇ ਕਰਮ ਕਰ ਰਿਹਾ ਹੈ। ਨਮਾਜ਼ ਪੜ੍ਹਨਾ ਵੀ ਤਾਂ ਸਫਲ ਹੈ ਜੇ ਅੱਛੇ ਕਰਮ ਕਰ ਰਹੇ ਹੋ, ਗੁਰਦੁਆਰੇ ਜਾਣਾ ਤਾਂ ਸਫਲ ਹੈ ਜੇ ਅੱਛੇ ਕਰਮ ਕਰ ਰਹੇ ਹੋ, ਮੰਦਿਰ ਜਾਣਾ ਤਾਂ ਸਫਲ ਹੈ ਜੇ ਅੱਛੇ ਕਰਮ ਕਰ ਰਹੇ ਹੋ, ਚਰਚ ਜਾਣਾ ਤਾਂ ਸਫਲ ਹੈ ਜੇ ਅੱਛੇ ਕਰਮ ਕਰ ਰਹੇ ਹੋ, ਕਿਸੇ ਵੀ ਧਾਰਮਿਕ ਸਥਲ 'ਤੇ ਜਾਣਾ ਤਾਂ ਸਫਲ ਹੈ ਜੇ ਅੱਛੇ ਕਰਮ ਕਰ ਰਹੇ ਹੋ। ਜੇ ਅੱਛੇ ਕਰਮ ਨਹੀਂ ਕਰ ਰਹੇ ਤਾਂ ਫਿਰ ਕੋਈ ਫਾਇਦਾ ਨਹੀਂ, ਫਿਰ ਤਾਂ ਉਹ ਬੁੱਤ ਪ੍ਰਸਤੀ ਹੈ, ਉਹ ਲੋਕ ਦਿਖਾਵਾ ਹੈ। ਅਸੀਂ ਜੇ ਰੱਬ ਦੀ ਗੱਲ ਨਹੀਂ ਮੰਨ ਰਹੇ ਤਾਂ ਅਸੀਂ ਵੀ ਬੁੱਤ ਪ੍ਰਸਤ ਹਾਂ, ਅਸੀਂ ਵੀ ਮੂਰਤੀ ਪੂਜਕ ਹਾਂ। ਕਿਉਂਕਿ ਦੇਖੋ, ਜਦੋਂ ਗਿਆਨ ਦੀ ਗੱਲ ਆਏਗੀ, ਗਿਆਨ ਕਿਸੇ ਦਾ ਲਿਹਾਜ਼ ਨਹੀਂ ਰੱਖੇਗਾ, ਜੋ ਸੱਚ ਹੈ ਸੋ ਸੱਚ ਹੈ। ਔਰ ਇਸ ਮੂਰਤੀ ਪੂਜਾ ਔਰ ਬੁੱਤ ਪ੍ਰਸਤੀ ਨੂੰ ਤੁਸੀਂ ਸਜਦਾ ਕਹਿੰਦੇ ਹੋ ਜਾਂ ਨਮਸਕਾਰ ਕਹਿੰਦੇ ਹੋ ਜਾਂ ਡੰਡੋਤ ਕਹਿੰਦੇ ਹੋ, ਤਾਂ ਤੁਸੀਂ ਬਹੁਤ ਅੰਧੇਰੇ ਵਿੱਚ ਜ਼ਿੰਦਗੀ ਜੀ ਰਹੇ ਹੋ। ਰੱਬ ਦੀ ਕੋਈ ਮੂਰਤ ਐਵੇਂ ਦੀ ਏ? ਰੱਬ ਦੀ ਮੂਰਤ ਕੋਈ ਐਵੇਂ ਦੀ ਏ? ਪਾਖਾਨ ਗੱਡ ਕੇ ਮੂਰਤ ਕੀਨੀ, ਦੇਖ ਕੇ ਛਾਤੀ ਪਾਓ, ਜਿਹ ਮੂਰਤ ਸਾਚੀ ਹੈ ਤੋ ਗਾਡਨਹਾਰੇ ਖਾਓ। ਇਹ ਰੱਬ ਦੀ ਮੂਰਤ ਨਹੀਂ ਹੈ ਜੋ ਤੁਸੀਂ ਪੂਜ ਰਹੇ ਹੋ ਮਨ ਕਰਕੇ। ਇਹ ਰੱਬ ਨੂੰ ਸਜਦਾ ਨਹੀਂ ਹੈ, ਇਹ ਰੱਬ ਨੂੰ ਨਮਸਕਾਰ ਨਹੀਂ ਹੈ, ਇਹ ਰੱਬ ਨੂੰ ਡੰਡੋਤ ਨਹੀਂ ਹੈ ਮਨ ਕਰਕੇ। ਇਹ ਅੰਧਕਾਰ ਹੈ, ਇਹ ਅਗਿਆਨ ਹੈ। ਇਹ ਮੂਰਤ ਰੱਬ ਦੀ ਨਹੀਂ ਹੈ, ਕਿਉਂਕਿ ਰੱਬ ਤਾਂ ਜਾਗਤ ਹੈ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਸਤਿਗੁਰੂ ਜਾਗਤਾ ਹੈ ਦੇਹੁ। ਰੱਬ ਤਾਂ ਜਾਗਦਾ ਹੈ, ਉਹ ਪਰਮੇਸ਼ਰ ਤਾਂ ਜਾਗਦਾ ਹੈ। ਜੇ ਅਸੀਂ ਜਾਗਦੇ ਦੀ ਪੂਜਾ ਕਰਾਂਗੇ ਤੇ ਅਸੀਂ ਵੀ ਤਾਂ ਜਾਗਾਂਗੇ। ਜੇ ਅਸੀਂ ਰੱਬ ਦੀ ਕਿਰਪਾ ਨਾਲ ਜਾਗਦੇ ਦੀ ਪੂਜਾ ਅਰਚਨਾ ਕਰਾਂਗੇ, ਉਹਦੀ ਭਗਤੀ ਕਰਾਂਗੇ, ਫਿਰ ਅਸੀਂ ਵੀ ਜਾਗਾਂਗੇ, ਸਾਡੇ ਅੰਦਰੋਂ ਵੀ ਗਿਆਨ ਨਿਕਲੇਗਾ। ਜੇ ਅਸੀਂ ਪ੍ਰਕਾਸ਼ ਨਾਲ ਜੁੜਾਂਗੇ ਤਾਂ ਸਾਡੀ ਅੰਦਰ ਆਤਮਾ ਤੋਂ ਵੀ ਤਾਂ ਪ੍ਰਕਾਸ਼ ਨਿਕਲੇਗਾ ਰੱਬ ਦੀ ਕਿਰਪਾ ਨਾਲ। ਜਦੋਂ ਅਸੀਂ ਕਿਸੇ ਸ਼ਕਤੀ ਨਾਲ ਜੁੜਾਂਗੇ ਤਾਂ ਸਾਡੇ ਅੰਦਰੋਂ ਵੀ ਤਾਂ ਸ਼ਕਤੀ ਨਿਕਲੇਗੀ। ਜਦੋਂ ਅਸੀਂ ਰੱਬ ਦੀ ਕਿਰਪਾ ਨਾਲ ਗਿਆਨ ਨਾਲ ਜੁੜਾਂਗੇ ਤਾਂ ਸਾਡੇ ਅੰਦਰੋਂ ਵੀ ਤਾਂ ਗਿਆਨ ਨਿਕਲੂਗਾ।
ਮਗਰ ਸਾਡੇ ਅੰਦਰੋਂ ਗਿਆਨ ਕਿਉਂ ਨਹੀਂ ਨਿਕਲ ਰਿਹਾ? ਕਿਉਂਕਿ ਅਸੀਂ ਰੱਬ ਨਾਲ ਜੁੜੇ ਹੀ ਨਹੀਂ, ਅਸੀਂ ਜਾਗਤ ਨਾਲ ਜੁੜੇ ਨਹੀਂ। ਜਾਗਤ ਕੀ ਹੈ? ਉਹਦਾ ਨਾਮ। ਜਾਗਤ ਕੀ ਹੈ? ਸੱਚਾਈ, ਅੱਛੇ ਕਰਮ, ਚੰਗਿਆਈਆਂ, ਇਹ ਸਾਰੇ ਕਰਮ ਨੇ, ਚੰਗੇ ਕਰਮ। ਉਹ ਕਿੱਥੋਂ ਨਿਕਲਦੇ ਨੇ? ਉਹਦੇ ਨਾਮ ਨਾਲੋਂ, ਉਹਦੇ ਪ੍ਰਕਾਸ਼ ਨਾਲ ਜੁੜ ਕੇ, ਉਸ ਜਾਗਤ ਨਾਲ ਜੁੜ ਕੇ। ਮਗਰ ਅਸੀਂ ਤਾਂ ਮੂਰਤੀ ਨਾਲ ਜੁੜੇ ਹੋਏ ਹਾਂ, ਮਗਰ ਅਸੀਂ ਤਾਂ ਮੂਰਤੀ ਨਾਲ ਜੁੜੇ ਹੋਏ ਹਾਂ, ਅਸੀਂ ਉਸ ਮੂਰਤੀ ਨੂੰ ਹੀ ਰੱਬ ਸਮਝਿਆ। ਪਾਖਾਨ ਗੱਡ ਕੇ ਮੂਰਤ ਕੀਨੀ, ਦੇਖ ਕੇ ਛਾਤੀ ਪਾਓ, ਜਿਹ ਮੂਰਤ ਸਾਚੀ ਹੈ ਤੋ ਗਾੜਨਹਾਰੇ ਖਾਓ। ਉਹ ਤਾਂ ਮੁਰਦਾ ਹੈ, ਉਹਦੀ ਅਵਸਥਾ ਤਾਂ ਮੁਰਦਾ ਹੈ। ਜਿਹਨੂੰ ਅਸੀਂ ਸਾਰੇ ਲੋਕ, ਸਾਰੇ ਧਰਮਾਂ ਦੇ ਲੋਕ ਸਿਰ ਝੁਕਾ ਰਹੇ ਹਾਂ, ਉਹ ਤਾਂ ਮੁਰਦਾ ਹੈ। ਔਰ ਇਸ ਮੂਰਤੀ ਨੂੰ ਜਿਹੜਾ ਰੱਬ ਕਹਿ ਰਿਹਾ ਵੀ ਮੈਂ ਬਣਾਇਆ, ਤੇ ਰੱਬ ਉਹਨੂੰ ਖਾ ਜਾਏਗਾ, ਜਿਹਨੇ ਉਸ ਨੂੰ ਘੜਿਆ ਹੈ। ਦੇਖੋ, ਰੱਬ ਜਾਗਤ ਹੈ। ਔਰ ਸਾਨੂੰ ਕਿਵੇਂ ਪਤਾ ਲੱਗੇਗਾ ਅਸੀਂ ਜਾਗਤ ਨਾਲ ਜੁੜੇ ਹਾਂ? ਜਦੋਂ ਸਾਡੇ ਅੰਦਰ ਚੰਗੇ ਕਰਮ, ਨੇਕੀ ਨਿਕਲਣੀ ਸ਼ੁਰੂ ਹੋ ਜਾਏ, ਭਗਤੀ ਨਿਕਲਣੀ ਸ਼ੁਰੂ ਹੋ ਜਾਏ। ਭਗਤੀ ਨਿਕਲੇਗੀ ਤਾਂ ਚੰਗੇ ਕਰਮ ਆਪਣੇ ਆਪ ਨਿਕਲਣਗੇ, ਕਿਉਂਕਿ ਉਹ ਹੀ ਰੱਬ ਦਾ ਪ੍ਰਕਾਸ਼ ਹੈ। ਜਿਹੜਾ ਕੋਈ ਇਨਸਾਨ ਭਗਤੀ ਕਰਦਾ ਹੈ ਜਾਂ ਚੰਗੇ ਕਰਮ ਕਰਦਾ ਹੈ, ਤਾਂ ਸਾਰੇ ਉਹਨੂੰ ਕੀ ਆਂਹਦੇ ਹਨ? ਇਹ ਤਾਂ ਭਾਈ ਭਗਤ ਹੈ, ਰੱਬ ਨੂੰ ਮੰਨਣ ਵਾਲਾ ਹੈ, ਇਹਦੇ 'ਤੇ ਰੱਬ ਦੀ ਕਿਰਪਾ ਹੈ। ਕਿਉਂ ਕਹਿੰਦੇ ਨੇ? ਕਿਉਂਕਿ ਉਹ ਉਸ ਜਾਗਤ ਨਾਲ ਜੁੜ ਚੁੱਕਿਆ ਹੈ। ਅਸੀਂ ਲੋਕ ਸਿਰਫ ਸਰੀਰਾਂ ਕਰਕੇ ਸਜਦੇ ਕਰ ਰਹੇ ਹਾਂ, ਸਰੀਰਾਂ ਕਰਕੇ ਨਮਸਕਾਰ ਕਰ ਰਹੇ ਹਾਂ, ਸਰੀਰਾਂ ਕਰਕੇ ਡੰਡੋਤ ਕਰ ਰਹੇ ਹਾਂ, ਸਰੀਰਾਂ ਕਰਕੇ ਪੂਜਾ ਕਰ ਰਹੇ ਹਾਂ, ਮਗਰ ਮਨ ਕਰਕੇ ਨਹੀਂ। ਅਸੀਂ ਸਿਰਫ ਸਰੀਰਾਂ ਤੱਕ ਹੀ ਸੀਮਿਤ ਹਾਂ। ਸਰੀਰ ਦੀ ਕਿਰਿਆ ਨੇ ਪੂਜਾ ਕਰ ਲਈ ਤਾਂ ਪੂਜਾ ਹੈ, ਸਰੀਰ ਦੀ ਕਿਰਿਆ ਨੇ ਸਜਦਾ ਕਰ ਲਿਆ ਤਾਂ ਸਜਦਾ ਹੈ। ਮਨ ਭਾਵੇਂ ਕਿਤੇ ਮੇਲਾ ਵੇਖਣ ਗਿਆ ਹੈ, ਮਨ ਭਾਵੇਂ ਕਿਤੇ ਫਿਲਮ ਵੇਖ ਰਿਹਾ, ਮਨ ਭਾਵੇਂ ਕਿਤੇ ਸ਼ਰਾਬ ਪੀ ਰਿਹਾ, ਮਨ ਭਾਵੇਂ ਕਿਤੇ ਠੱਗੀਆਂ ਮਾਰ ਰਿਹਾ ਹੈ, ਉਹਦੇ ਤੋਂ ਸਾਨੂੰ ਕੋਈ ਮਤਲਬ ਨਹੀਂ। ਬਸ ਅਸੀਂ ਪੰਜੋਂ ਟਾਈਮ ਨਮਾਜ਼ ਪੜ੍ਹਨੀ ਹੈ, ਅਸੀਂ ਹਰ ਵੇਲੇ ਗੁਰਦੁਆਰੇ ਜਾਣਾ ਹੈ, ਅਸੀਂ ਹਰ ਵੇਲੇ ਮੰਦਿਰ ਜਾਣਾ ਹੈ, ਮਸਜਿਦ ਜਾਣਾ ਹੈ, ਚਰਚ ਜਾਣਾ ਹੈ। ਮਨ ਭਾਵੇਂ ਸਾਡਾ ਜਿੱਥੇ ਮਰਜ਼ੀ ਭੱਜੇ, ਰੱਬ ਨੂੰ ਮਨ ਤੋਂ ਮਤਲਬ ਨਹੀਂ ਹੈ। ਰੱਬ ਨੂੰ ਤਾਂ ਸਿਰਫ ਸਾਡੇ ਸਰੀਰਾਂ ਦੀ ਕਿਰਿਆ ਤੋਂ ਮਤਲਬ ਹੈ। ਮਗਰ ਤੁਸੀਂ ਗਲਤ ਹੋ, ਰੱਬ ਨੂੰ ਮਨ ਤੋਂ ਮਤਲਬ ਹੈ, ਸਰੀਰ ਦੀ ਕਿਰਿਆ ਤੋਂ ਮਤਲਬ ਨਹੀਂ ਹੈ। ਅਸੀਂ ਮਨ ਕਰਕੇ ਮੂਰਤੀ ਪੂਜਾ ਕਰ ਰਹੇ ਹਾਂ। ਹੁਣ ਤੁਸੀਂ ਕਿਸੇ ਇਨਸਾਨ ਕੋਲ ਜਾਓ, ਤੁਹਾਨੂੰ ਉਹ ਗੱਲਾਂ ਸਮਝਾਏ ਵੀ ਆਹ ਗੱਲ ਨਹੀਂ ਕਰਨੀ, ਆਹ ਕੰਮ ਨਹੀਂ ਕਰਨਾ, ਤੁਸੀਂ ਹਰ ਰੋਜ਼ ਉਹਦੇ ਕੋਲ ਜਾਓ ਵੀ ਤੇ ਉਹਦੀ ਗੱਲ ਵੀ ਨਾ ਮੰਨੋ, ਅਗਲਾ ਉਹ ਤੇ ਆਹੀ ਆਖੇਗਾ, ਤੂੰ ਤਾਂ ਮੈਨੂੰ ਪੱਥਰ ਹੀ ਸਮਝਿਆ, ਤੂੰ ਤਾਂ ਮੈਨੂੰ ਪੱਥਰ ਹੀ ਸਮਝਿਆ, ਮੇਰੀ ਗੱਲ ਤਾਂ ਮੰਨਦਾ ਨਹੀਂ, ਤੂੰ ਮੇਰੇ ਕੋਲ ਆਉਣਾ ਵੀ ਹੈ ਔਰ ਪੁੱਛ ਕੇ ਵੀ ਚਲ ਜਾਂਦਾ, ਗੱਲ ਮੇਰੀ ਫਿਰ ਨਹੀਂ ਮੰਨਦਾ, ਤੂੰ ਤਾਂ ਮੈਨੂੰ ਪੱਥਰ ਹੀ ਸਮਝਿਆ। ਤਾਂ ਅਸੀਂ ਵੀ ਰੱਬ ਨੂੰ ਪੱਥਰ ਹੀ ਸਮਝਿਆ। ਅਸੀਂ ਇੰਨੇ ਮਤਲਬ ਕਿ ਗਿਰ ਚੁੱਕੇ ਹਾਂ, ਕਿਉਂਕਿ ਉਹਦੀ ਗੱਲ ਤਾਂ ਮੰਨ ਹੀ ਨਹੀਂ ਰਹੇ। ਤੇ ਫਿਰ ਮੂਰਤੀ ਪੂਜਕ ਤਾਂ ਅਸੀਂ ਵੀ ਹੋਏ, ਬੁੱਤ ਪ੍ਰਸਤ ਤਾਂ ਅਸੀਂ ਵੀ ਹੋਏ। ਔਰ ਅਸੀਂ ਦੂਜੇ ਧਰਮਾਂ ਦੇ ਲੋਕਾਂ ਨੂੰ ਕਹਿੰਦੇ ਵੀ ਇਹ ਤਾਂ ਬੁੱਤ ਪ੍ਰਸਤੀ ਕਰ ਰਹੇ ਨੇ, ਮੂਰਤੀ ਪੂਜਾ ਕਰ ਰਹੇ ਨੇ। ਦੇਖੋ, ਉਹ ਰਿਪਰੈਜ਼ੈਂਟ ਰੱਬ ਨੂੰ ਕਰ ਰਹੇ ਨੇ। ਭਾਵੇਂ ਤੁਸੀਂ ਕਾਬਾ ਨੂੰ ਸਿਰ ਝੁਕਾ ਰਹੇ ਹੋ, ਤਾਂ ਤੁਸੀਂ ਵੀ ਰਿਪਰੈਜ਼ੈਂਟ ਰੱਬ ਨੂੰ ਕਰ ਰਹੇ ਹੋ। ਜੋ ਕਿਸੇ ਮੂਰਤੀ ਨੂੰ ਪੂਜ ਰਹੇ ਹਨ, ਤਾਂ ਉਹ ਵੀ ਰੱਬ ਨੂੰ ਰਿਪਰੈਜ਼ੈਂਟ ਕਰ ਰਹੇ ਹਨ। ਹੁਣ ਤੁਸੀਂ ਕਹੋਗੇ ਵੀ ਰੱਬ ਦੀ ਤਾਂ ਕੋਈ ਮੂਰਤੀ ਕੋਈ ਨਹੀਂ, ਉਹਦਾ ਤਾਂ ਕੋਈ ਸਰੂਪ ਹੀ ਨਹੀਂ, ਫਿਰ ਕਾਬਾ ਉਹਦਾ ਸਰੂਪ ਕਿੱਥੋਂ ਹੋ ਗਿਆ? ਫਿਰ ਕਾਬਾ ਉਹਦਾ ਸਰੂਪ ਕਿੱਥੋਂ ਹੋ ਗਿਆ? ਰੱਬ ਸਰੀਰ ਦੇ ਡੰਡੋਤ ਨੂੰ ਡੰਡੋਤ ਨਹੀਂ ਆਂਹਦਾ, ਉਹ ਮਨ ਦੇ ਡੰਡੋਤ ਤੋਂ ਪ੍ਰਭਾਵਿਤ ਹੁੰਦਾ। ਉਹਨੂੰ ਮਨ ਚਾਹੀਦਾ ਹੈ, ਉਸ ਨੂੰ ਮਨ ਚਾਹੀਦਾ, ਭਾਵੇਂ ਤੁਸੀਂ ਜੋ ਕੁਛ ਮਰਜ਼ੀ ਕਰੋ।
ਕਾਬੇ ਵਿੱਚ ਰੱਬ ਹੈ। ਇਹ ਇੱਕ ਬੱਚੇ ਨੂੰ ਜਦੋਂ ਸ਼ੁਰੂ ਤੋਂ ਰੱਬ ਦੀ ਲਾਈਨ ਦੇ ਵਿੱਚ ਲੈ ਕੇ ਆਉਣਾ ਹੋਏ, ਰੱਬ ਬਾਰੇ ਦੱਸਣਾ ਹੋਏ, ਤਾਂ ਦੱਸਿਆ ਜਾਂਦਾ ਵੀ ਹਾਂ, ਕਾਬਾ 'ਚ ਰੱਬ ਹੈ। ਤਾਂ ਮੂਰਤੀ ਤੋਂ ਦੱਸਿਆ ਜਾਂਦਾ ਵੀ ਹਾਂ, ਇਹ ਮੂਰਤੀ ਰੱਬ ਦੀ ਹੈ, ਸਿਰਫ ਤਾਂ ਕਿ ਉਹਨੂੰ ਰੱਬ ਦੇ ਨਾਲ ਜੋੜਿਆ ਜਾਏ। ਬੱਚੇ ਨੂੰ ਜਦੋਂ ਸਕੂਲੇ ਘੱਲਿਆ ਜਾਂਦਾ ਤਾਂ ਉਹਨੂੰ ਅਲਫਾਬੈਟ ਨਾਲ ਸਿਖਾਇਆ ਜਾਂਦਾ ਵੀ ਆਹ ਸੇਬ ਏ ਤੇ ਆਹ ਫਲਾਣਾ ਢਮਕਾਣਾ, ਚਿੱਤਰ ਬਣਾ ਕੇ ਸਿਖਾਇਆ ਜਾਂਦਾ। ਉਵੇਂ ਹੀ ਆਹ ਚੀਜ਼ ਹੈ। ਅਗਰ ਤੁਸੀਂ ਸਾਰੀ ਜ਼ਿੰਦਗੀ ਮੂਰਤੀ ਅੱਗੇ ਹੀ ਸਿਰ ਝੁਕਾਉਂਦੇ ਰਹੇ, ਤੁਸੀਂ ਸਾਰੀ ਜ਼ਿੰਦਗੀ ਇੱਕ ਦਿਸ਼ਾ 'ਚ ਹੀ ਸਿਰ ਝੁਕਾਉਂਦੇ ਰਹੇ ਲਹਿੰਦੇ ਵੱਲ, ਤਾਂ ਫਿਰ ਸਮਝੋ ਤੁਸੀਂ ਸਾਰੀ ਜ਼ਿੰਦਗੀ ਐਵੇਂ ਕੱਢ ਛੱਡੀ। ਬੱਚਾ ਹੋਏ ਤਾਂ ਚੱਲ ਸਕਦਾ, ਕਿਉਂਕਿ ਉਹਨੂੰ ਅੱਗੇ ਜਾ ਕੇ ਗਿਆਨ ਹੋ ਜਾਏਗਾ। ਮਗਰ ਤੁਸੀਂ ਸਾਰੀ ਜ਼ਿੰਦਗੀ ਇੱਕ ਪਾਸੇ ਹੀ ਮੱਥਾ ਸਜਦਾ ਕਰਦੇ ਰਹੇ, ਤਾਂ ਸਮਝੋ ਤੁਸੀਂ ਸਾਰੀ ਜ਼ਿੰਦਗੀ ਅੰਧੇਰੇ 'ਚ ਕੱਢ ਛੱਡੀ, ਕਿਉਂਕਿ ਰੱਬ ਤਾਂ ਚਾਰੋਂ ਦਿਸ਼ਾ 'ਚ ਹੈ। ਜਿਹੜਾ ਰੱਬ ਇੱਕ ਕਾਬੇ ਦੇ ਵਿੱਚ ਹੈ ਨਾ, ਜਿਹੜਾ ਰੱਬ ਕਾਬੇ ਦੇ ਵਿੱਚ ਹੈ, ਉਹ ਸਭ ਕਾਇਨਾਤ 'ਚ ਵੇ। ਔਰ ਜਿਹੜਾ ਰੱਬ ਇਸ ਮੂਰਤ ਦੇ ਵਿੱਚ ਹੈ, ਉਹ ਸਾਰੀ ਕਾਇਨਾਤ ਦੇ ਵਿੱਚ ਹੈ। ਤਾਂ ਮੂਰਤੀ ਪੂਜਾ ਲਈ ਝਗੜਾ ਨਾ ਕਰੋ ਵੀ ਉਹ ਧਰਮ ਮੂਰਤੀ ਪੂਜਾ ਕਰਦਾ ਜਾਂ ਫਲਾਣਾ ਕਰਦਾ। ਸਾਰੇ ਹੀ ਧਰਮ ਮੂਰਤੀ ਪੂਜਾ ਕਰਦੇ ਨੇ, ਜਿੰਨੇ ਵੀ ਲੋਕ ਹਨ, ਕੋਈ ਵਿਰਲਾ ਹੋਏਗਾ ਰੱਬ ਦੀ ਕਿਰਪਾ ਨਾਲ। ਭਾਵੇਂ ਜਿੱਥੇ ਮਰਜ਼ੀ ਸਿਰ ਝੁਕਾਓ, ਭਾਵੇਂ ਜੋ ਮਰਜ਼ੀ ਕਰੋ, ਮਗਰ ਰੱਬ ਮਨ ਦੇਖਦਾ। ਅਗਰ ਮਨ ਕਰਕੇ ਤੁਸੀਂ ਚੰਗੇ ਕਰਮ ਕਰ ਰਹੇ ਹੋ, ਭਗਤੀ ਕਰ ਰਹੇ ਹੋ, ਤਾਂ ਤੁਹਾਡੀ ਹਰ ਇੱਕ ਚੀਜ਼ ਸਫਲ ਹੈ। ਅਗਰ ਤੁਹਾਡਾ ਮਨ ਨਹੀਂ, ਸਿਰਫ ਕਿਰਿਆ ਕਰਕੇ ਸਜਦਾ ਕਰ ਰਹੇ ਹੋ, ਕਿਰਿਆ ਕਰਕੇ ਪੂਜਾ ਕਰ ਰਹੇ ਹੋ, ਕਿਰਿਆ ਕਰਕੇ ਗੁਰਦੁਆਰੇ ਜਾ ਰਹੇ ਹੋ, ਤਾਂ ਸਫਲ ਨਹੀਂ ਹੈ। ਇੱਥੇ ਕਿਸੇ ਧਰਮ ਦਾ ਝਗੜਾ ਨਹੀਂ ਹੈ, ਇੱਥੇ ਝਗੜਾ ਅੰਧ ਵਿਸ਼ਵਾਸ ਦਾ ਹੈ। ਹੁਣ ਇਹ ਇਸਲਾਮ ਵਾਲੇ ਸਿਰਫ ਲਿਬਾਸ ਤੇ ਅੜੇ ਹੋਏ ਨੇ। ਜਿਸ ਨੇ ਇਸਲਾਮ ਦਾ ਲਿਬਾਸ ਪਾਇਆ, ਉਹ ਤਾਂ ਮੁਸਲਿਮ ਹੈ, ਜਿਹਨੇ ਨਹੀਂ ਪਾਇਆ ਤਾਂ ਜੀ ਉਹ ਗੈਰ ਮੁਸਲਿਮ ਹੈ, ਉਹ ਤਾਂ ਦੋਜ਼ਖ 'ਚ ਜਾਏਗਾ, ਉਹ ਨਰਕ 'ਚ ਜਾਏਗਾ। ਕਿਉਂ ਭਾਈ? ਉਹ ਵੀ ਭਗਤੀ ਕਰ ਰਿਹਾ ਹੈ, ਉਹ ਆਪਣੇ ਧਰਮ ਦੇ ਅਨੁਸਾਰ ਚੱਲ ਰਿਹਾ ਹੈ, ਉਹ ਵੀ ਧਰਮ ਦੇ ਨਾਲ ਜੁੜ ਕੇ ਭਗਤੀ ਕਰ ਰਿਹਾ, ਉਹ ਵੀ ਚੰਗੇ ਕਰਮ ਕਰ ਰਿਹਾ, ਉਹ ਦੋਜ਼ਖ 'ਚ ਕਿਉਂ ਜਾਏਗਾ ਬਈ? ਉਹ ਕਿਉਂ ਦੋਜ਼ਖ 'ਚ ਜਾਏਗਾ? ਉਹਨੇ ਤੇਰੇ ਧਰਮ ਦਾ ਲਿਬਾਸ ਨਹੀਂ ਪਾਇਆ ਤਾਂ ਕਰਕੇ? ਉਹਨੇ ਪੰਜ ਨਮਾਜ਼ਾਂ ਨਹੀਂ ਪੜ੍ਹੀਆਂ ਤਾਂ ਕਰਕੇ? ਉਹ ਵੀ ਤਾਂ ਆਪਣੇ ਧਰਮ ਦੇ, ਤੁਸੀਂ ਪਾਣੀ ਕਹਿ ਰਹੇ ਹੋ, ਉਹ ਵਾਟਰ ਕਹਿ ਰਿਹਾ, ਤੁਸੀਂ ਜਲ ਕਹਿ ਰਹੇ ਹੋ, ਉਹ ਪਾਣੀ ਕਹਿ ਰਿਹਾ। ਭਾਸ਼ਾ ਅਲੱਗ ਏ, ਮਤਲਬ ਤੇ ਸਾਰਿਆਂ ਦਾ ਇੱਕ ਹੈ। ਮੂਰਤੀ ਪੂਜਕ ਤਾਂ ਫਿਰ ਤੁਸੀਂ ਹੋ, ਮੂਰਤੀ ਪੂਜਕ ਤਾਂ ਤੁਸੀਂ ਹੋ। ਤੁਸੀਂ ਸਿਰਫ ਰੱਬ ਨੂੰ ਇੱਕ ਮੂਰਤ 'ਚ ਹੀ ਸਮਝਿਆ ਵੀ ਇਸ ਮੂਰਤ 'ਚ ਹੀ ਰੱਬ ਮਿਲੇਗਾ, ਇਸ ਧਰਮ ਵਿੱਚ ਹੀ ਰੱਬ ਮਿਲੇਗਾ, ਹੋਰ ਕਿਤੇ 'ਚ ਨਹੀਂ ਮਿਲੇਗਾ। ਫਿਰ ਉਹ ਰੱਬ ਨਹੀਂ ਹੈ, ਤੁਸੀਂ ਰੱਬ ਨਾਲ ਨਹੀਂ ਜੁੜੇ। ਰੱਬ ਤਾਂ ਪਰਿਪੂਰਨ ਹੈ, ਉਹ ਹਰ ਇੱਕ ਧਰਮ ਵਿੱਚ ਮਿਲਦਾ ਹੈ, ਉਹ ਹਰ ਇੱਕ ਲਿਬਾਸ ਵਿੱਚ ਮਿਲਦਾ ਹੈ, ਉਹ ਹਰ ਇੱਕ ਜਗ੍ਹਾ ਮਿਲਦਾ ਹੈ। ਔਰ ਗੈਰ ਮੁਸਲਿਮ ਉਹ ਹੁੰਦਾ ਜਿਹੜਾ ਨੇਕੀ ਨਾ ਕਰੇ, ਚੰਗੇ ਕਰਮ ਨਾ ਕਰੇ, ਭੈੜੇ ਕਰਮ ਕਰੇ, ਉਹ ਗੈਰ ਮੁਸਲਿਮ ਹੈ, ਉਹ ਗੈਰ ਸਿੱਖ ਹੈ, ਉਹ ਗੈਰ ਹਿੰਦੂ ਹੈ। ਔਰ ਹਰ ਇੱਕ ਕੋਈ ਬੰਦਾ ਆਪਣੇ ਧਰਮ ਅਨੁਸਾਰ ਭਗਤੀ ਕਰ ਰਿਹਾ, ਚੰਗਿਆਈਆਂ ਕਰ ਰਿਹਾ, ਪਤਾ ਨਹੀਂ ਅਗਲੇ ਦੇ ਮਨ 'ਚ ਕਿੰਨੀ ਕੁ ਰੱਬ ਦੇ ਪ੍ਰਤੀ ਸ਼ਰਧਾ ਹੈ, ਕਿੰਨੀ ਕੁ ਸੇਵਾ, ਔਰ ਤੁਸੀਂ ਉਸ ਨੂੰ ਗੈਰ ਮੁਸਲਿਮ ਕਹਿ ਕੇ, ਕਾਫਿਰ ਕਹਿ ਕੇ ਤੁਸੀਂ ਆਪਣੇ ਆਪ ਨੂੰ ਬੜੇ ਵੱਡੇ ਬਣ ਜਾਂਦੇ ਹੋ। ਤੁਸੀਂ ਪਾਪ ਦੇ ਭਾਗੀ ਹੋ, ਤੁਸੀਂ ਬਹੁਤ ਬੁਰੇ ਕਰਮ ਕਰ ਰਹੇ ਹੋ, ਤੁਸੀਂ ਮੁਹੰਮਦ ਸਾਹਿਬ ਨੂੰ ਬਦਨਾਮ ਕਰ ਰਹੇ ਹੋ, ਤੁਸੀਂ ਮੁਹੰਮਦ ਦੇ ਕੀਤੀ ਹੋਈ ਚੰਗਿਆਈਆਂ ਨੂੰ ਬੁਰਾ ਬਣਾ ਰਹੇ ਹੋ। ਹਰ ਇੱਕ ਚੀਜ਼ ਦਾ ਮਤਲਬ ਤੁਸੀਂ ਗਲਤ ਨਿਕਾਲਿਆ ਹੋਇਆ ਹੈ, ਹਰ ਇੱਕ ਚੀਜ਼ ਦਾ ਮਤਲਬ ਗਲਤ।
ਹੁਣ ਜਿੰਨੇ ਵੀ ਧਰਮ ਹਨ, ਸਾਰੇ ਧਰਮ ਦੇ ਲੋਕ ਨਾ ਮੁਹੰਮਦ ਸਾਹਿਬ ਦੀ ਵੀ ਗੱਲ ਕਰਨਗੇ, ਗੁਰੂ ਨਾਨਕ ਦੀ ਵੀ ਕਰਨਗੇ, ਮਹਾਤਮਾ ਬੁੱਧ ਦੀ ਵੀ, ਈਸਾ ਮਸੀਹ, ਸਾਰੇ ਧਰਮਾਂ ਦੀ ਗੱਲ ਕਰਦੇ ਨੇ। ਕਿਉਂ? ਹਰ ਇੱਕ ਦੇ ਕੋਲ ਰੱਬ ਦਾ ਪ੍ਰਕਾਸ਼ ਹੈ। ਮਗਰ ਇਸਲਾਮ ਧਰਮ ਦੇ ਲੋਕ ਨੇ, ਸਿਰਫ ਇਸਲਾਮ ਦੀ ਗੱਲ ਕਰਨਗੇ, ਦੂਜੇ ਦਾ ਨਾਮ ਨਹੀਂ ਲੈਣਗੇ। ਉਹ ਦੂਜੇ ਦਾ ਨਾਮ ਨਹੀਂ ਲੈਣਗੇ। ਕਿਉਂ? ਸਿਰਫ ਉਹ ਮੂਰਤ ਨਾਲ ਜੁੜੇ ਹੋਏ ਨੇ, ਉਹ ਸਿਰਫ ਇਸਲਾਮ ਦੀ ਮੂਰਤ ਨਾਲ ਜੁੜੇ ਹੋਏ ਨੇ। ਅਗਰ ਉਹ ਰੱਬ ਦੇ ਗਿਆਨ, ਰੱਬ ਦੇ ਪ੍ਰਕਾਸ਼ ਨਾਲ ਜੁੜੇ ਹੁੰਦੇ ਤੇ ਸਾਰਿਆਂ ਦੀ ਗੱਲ ਕਰਦੇ, ਕਿਉਂਕਿ ਪ੍ਰਕਾਸ਼ ਤਾਂ ਸਾਰਿਆਂ ਕੋਲ ਏ। ਜੋ ਇਹ ਤਾਂ ਸੀਮਿਤ ਮੰਨਣ ਡੇ ਨੇ ਵੀ ਇਸਲਾਮ ਵਿੱਚ ਪ੍ਰਕਾਸ਼ ਹੈ, ਉਹ ਜਿਹੜਾ ਸੀਮਿਤ ਹੈ ਉਹ ਰੱਬ ਨਹੀਂ ਹੈ। ਸੂਰਜ ਦਾ ਪ੍ਰਕਾਸ਼ ਕੋਈ ਇੱਕ ਘਰ ਦੇ ਵਿੱਚ ਪੈਂਦਾ, ਸਾਰਿਆਂ 'ਚ ਪੈਂਦਾ ਹੈ, ਉਹਦਾ ਪ੍ਰਕਾਸ਼ ਤਾਂ ਸਭ ਜਗ੍ਹਾ ਹੈ। ਇਹ ਸਭ ਇਸ ਕਰਕੇ ਕਿਉਂਕਿ ਹੁਣ ਕੋਈ ਸੱਚਾ ਮੁਸਲਮਾਨ ਰਹਿ ਹੀ ਨਹੀਂ ਗਿਆ। ਮੁਸਲਮਾਨ ਕੋਈ ਰਹਿ ਨਹੀਂ ਗਿਆ, ਬਹੁਤ ਵਿਰਲਾ ਹੋਏਗਾ। ਔਰ ਜਿਹੜਾ ਉਹ ਹੈ ਮੁਸਲਮਾਨ, ਮੇਰੀ ਉਹਨੂੰ ਨਮਸਕਾਰ ਹੈ, ਦਾਸ ਦੀ ਉਹਨੂੰ ਨਮਸਕਾਰ ਹੈ। ਜਿੰਨਾ ਚਿਰ ਅਸੀਂ ਲਿਬਾਸਾਂ 'ਤੇ ਖੜ੍ਹੇ ਹਾਂ, ਰੱਬ ਨਹੀਂ ਮਿਲੇਗਾ। ਔਰ ਜਦੋਂ ਅਸੀਂ ਨੇਕੀ 'ਤੇ ਖਲੋਵਾਂਗੇ, ਗਿਆਨ 'ਤੇ ਜੁੜਾਂਗੇ, ਰੱਬ ਦੇ ਪ੍ਰਕਾਸ਼ ਨਾਲ ਜੁੜਾਂਗੇ, ਤਾਂ ਫਿਰ ਸਾਰਿਆਂ ਦੀ ਗੱਲ ਕਰਾਂਗੇ, ਤਾਂ ਉਸ ਦਿਨ ਅਸੀਂ ਰੱਬ ਨਾਲ ਜੁੜਾਂਗੇ। ਅਗਰ ਤੁਸੀਂ ਇੱਕ ਧਰਮ ਨਾਲ ਜੁੜ ਕੇ ਇਹ ਗੱਲਾਂ ਕਰ ਰਹੇ ਹੋ, ਸਮਝੋ ਤੁਸੀਂ ਰੱਬ ਨਾਲ ਨਹੀਂ ਜੁੜੇ, ਤੁਸੀਂ ਕਿਸੇ ਅੰਧ ਵਿਸ਼ਵਾਸ 'ਚ ਜੁੜੇ ਹੋਏ ਹੋ। ਜਿਵੇਂ ਖੂਹ ਦੇ ਡੱਡੂ ਕੋਲੋਂ ਪੁੱਛੋ ਨਾ ਵੀ ਖੂਹ ਕਿੰਨਾ ਵੱਡਾ ਹੁੰਦਾ ਹੈ, ਬੜਾ ਵੱਡਾ, ਬੜਾ ਵੱਡਾ। ਉਹਨੂੰ ਕੀ ਪਤਾ ਸਮੁੰਦਰ ਕਿੰਨਾ ਵੱਡਾ ਹੈ? ਉਹਨੂੰ ਕੀ ਪਤਾ ਸਮੁੰਦਰ ਕਿੰਨਾ ਵੱਡਾ ਹੈ, ਖੂਹ ਦੇ ਡੱਡੂ ਨੂੰ? ਉਹ ਹਿਸਾਬ ਇਹਨਾਂ ਲੋਕਾਂ ਦਾ ਹੈ ਜਿਹੜੇ ਸਿਰਫ ਲਿਬਾਸ ਨਾਲ ਹੀ ਜੁੜੇ ਹੋਏ ਨੇ। ਇਹ ਮੁਹੰਮਦ ਦੀ ਫੁਲਵਾੜੀ नहीं है, ये किसी और की फुलवाड़ी है। ये मोहम्मद साहब से नहीं जुड़े, ये मोहम्मद शब्द से जुड़े हैं। ये मोहम्मद शब्द से जुड़े हुए हैं। अगर ये मोहम्मद साहब से जुड़े होते, मोहम्मद साहब तो नेक थे, ईमानदार थे, पाक पवित्र थे, वो तो दया वाले थे, श्रद्धा वाले थे, वो तो रब्बी ज्ञान वाले थे। उनके अंदर से तो रब्बी प्रकाश कुरान निकली थी, उनके अंदर से तो रब्बी प्रकाश निकला था उनकी आत्मा से। ये लोग उनके रब्बी प्रकाश से नहीं जुड़े, ये सिर्फ मोहम्मद शब्द से जुड़े हुए हैं। अगर ये प्रकाश के साथ जुड़े होते तो इनको ये ना पता लगता भी गुरु नानक भी उसी में से प्रकाश निकल रहा है, महात्मा बुद्ध में से भी उसी का प्रकाश निकला है, गुरु ग्रंथ साहब की बाणी धुर की बाणी थी, ये प्रकाश गुरु नानक से निकला रब की दया से, महात्मा बुद्ध से निकला, गीता का ज्ञान श्री कृष्ण जी से निकला, रामायण का ज्ञान रामचंद्र जी से निकला, वाल्मीकि जी से निकला, बाइबल का ज्ञान ईसा मसीह से निकला, जैनी का ज्ञान भगवान महावीर से निकला। ये सारा प्रकाश रब का इन्हीं के थ्रू धरती पर आया। रब का ज्ञान है ना, इन्हीं की आत्माओं से निकला ये सारा ज्ञान, चाहे महात्मा बुद्ध जी के निकला, चाहे मोहम्मद साहब के निकला, चाहे गुरु नानक देव जी के, चाहे श्री कृष्ण जी के, चाहे ईसा मसीह के, किसी के भी निकला, सभी की आत्माओं से निकला ये प्रकाश। और प्रकाश रब था, वो प्रकाश रब है जो निकला। और वो प्रकाश रब था, उसी में नेकी थी, दया, जितने भी गुण थे सारे उसी प्रकाश में थे। अगर ये प्रकाश के साथ जुड़ते तो आज सभी के साथ बैठ के खाना ना खाते, सभी के धर्मों की बात ना करते, सभी की सच्चाई का अपने विचारों में प्रचार ना करते। ये कभी किसी का नाम ही नहीं लेते। ये तो सबको कहते हैं तो गैर मुस्लिम है। क्यों? ज्ञान नहीं है इनको। ये सिर्फ मोहम्मद शब्द से जुड़े हैं। अगर ये मोहम्मद की नेकी, मोहम्मद के साहब के साथ जुड़ते, मोहम्मद साहब तो रब का प्रकाश थे, उनके अंदर तो रब का प्रकाश था। अगर ये रब के प्रकाश के साथ जुड़े होते तो इनको प्रकाश की समझ आती भी सभी धर्मों में उसी का प्रकाश है, जो सारी शक्ति है उसी की है। ये सिर्फ शक्ति सिर्फ इस्लाम में देख रहे हैं, उसी के लिबास में देख रहे हैं, क्योंकि इनको ज्ञान नहीं है। ये मोहम्मद जी के शब्द के साथ जुड़े हुए हैं, मोहम्मद शब्द से, मोहम्मद साहब के साथ नहीं जुड़े हुए, मोहम्मद साहब के रब्बी प्रकाश के साथ नहीं जुड़े हुए। मोहम्मद साहब ने इनको कहा था भी मेरे को सजदा मत करना, मेरे को सजदा मत करना, रब को करना। ये तो मोहम्मद शब्द के साथ जुड़े हुए हैं, मोहम्मद को ही सजदा कर रहे हैं। ये तो मोहम्मद को ही सजदा कर रहे हैं, मोहम्मद शब्द को ही सजदा कर रहे हैं। जो मोहम्मद साहब के अंदर रब्बी प्रकाश है, रब्बी प्रकाश निकला, उसको सजदा नहीं कर रहे। ये सिर्फ मोहम्मद साहब को ही सजदा कर रहे हैं, उसके शब्द को ही। जबकि मोहम्मद साहब ने मना किया था मेरे को सजदा नहीं करना, करना उस रब को। मगर मोहम्मद के अंदर रब का प्रकाश था, उसको सजदा किया इन्होंने, ना कर रहे हैं। ये तो सिर्फ आतंकवाद फैला रहे हैं मोहम्मद साहब के नाम पर, मोहम्मद साहब को बदनाम कर रहे हैं, उनकी नेकी को मिटा रहे हैं, सब चीज़ों को मिटा रहे हैं। मोहम्मद साहब ने तो प्यार बांटा दुनिया में, उनके अंदर कितनी दया थी, उनकी तलवार हमेशा किसी गरीब को हक दिलवाने के लिए उठी। इन्होंने कुरान शरीफ की हर एक आयात को गलत मीनिंग निकाला, झगड़ा करने के लिए, लड़ाई करने के लिए। प्यार तो बांटा ही नहीं इन लोगों ने, क्योंकि ये ज्ञान के साथ नहीं जुड़े हुए, ये मोहम्मद शब्द के साथ जुड़े हुए हैं, ये मोहम्मद शब्द के नाम की मूर्ति से जुड़े हुए हैं। और दूसरों को कहते हैं हम मूर्ति पूजा नहीं करते। सबसे बड़े मूर्ति पूजक तो तुम हो, सबसे बड़े मूर्ति पूजक तो तुम हो। जिस दिन मोहम्मद साहब के अंदर से जो रब्बी ज्ञान प्रकाश निकला उसके साथ जुड़ोगे तो तुम्हें सबके अंदर प्रकाश दिखेगा, क्योंकि तुम जागते के साथ जुड़ोगे तुम्हें भी जागनपन आ जाएगा, तुम्हें भी प्रकाश आ जाएगा। अभी तुम मोहम्मद साहब के नेकी रब्बी प्रकाश के साथ जुड़े ही नहीं, तुम तो सिर्फ उनके शब्द के साथ जुड़े हो बस। उसी को ही सजदा कर रहे हो, उसी को ही सब कुछ कर रहे हो, तभी नरक में ज़िंदगी जी रहे हो। दूसरे धर्म का कोई अच्छा कर्म करे तो तुम देख नहीं सकते, पेट दर्द होता है। कोई अच्छा कर्म करे उसकी तुम तारीफ़ नहीं कर सकते। तो वही अच्छा कर्म कोई तुम्हारे लिबास धर्म वाला करे तो अच्छा है। तुम तो सिर्फ लिबास पे या एक धर्म के दायरे में अड़े हुए हो। और मैं फिर ये बात कहूँगा, ये मोहम्मद साहब के वारिस नहीं हैं, ये और कोई लोग हैं। मुसलमान बहुत कम होगा इस दुनिया में होगा, और जो मुसलमान होगा उसे ज्ञान होगा, उसे इस बात की समझ होगी भी सभी धर्मों में उसी का प्रकाश है, सभी धर्म उसकी जय जयकार कर रहे हैं। और उसे पता होगा गैर मुस्लिम वो है जो रब का नाम ना ले, जो नेकी ना करे, जिसके अंदर दया ना हो, जो पाप कमाए, वो गैर मुस्लिम है। और वो गैर मुस्लिम सारे यही लोग हैं जो अपने आप को मुसलमान होने का दावा कर रहे हैं, यही सारे गैर मुस्लिम हैं। ये मोहम्मद शब्द से जुड़े हैं, मोहम्मद साहब के अंदर जो रब्बी प्रकाश निकला उसके साथ नहीं जुड़े हुए ये। जिस दिन ये उसके साथ जुड़ जाएंगे तो ये सब में प्यार बांटेंगे, आतंकवाद ख़त्म हो जाएगा इस दुनिया से। क्योंकि सभी धर्मों में रब का प्रकाश है, चाहे मुसलमान है, चाहे हिंदू है, चाहे सिख है, ईसाई, कोई भी धर्म है। और इन लोगों के कारण आप मोहम्मद साहब को मत गलत कहा करो, उनकी विचार पढ़ो आप ज़रा, उनके आप अच्छे विचार पढ़ो। ये तो सब काफिर लोग हैं, पाकिस्तान, भारत, बांग्लादेश, जितने भी देश हैं, सिर्फ सऊदी में होंगे गिने चुने मुसलमान होंगे तो, बाकी कंट्रियों में बहुत कम होगा, कोई होगा तो।